ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਥੋੜੇ ਜਿਹੇ ਬਲੌਗ ਜੋ ਵਿਆਹ ਵਾਲੇ ਸੀਗੇ, ਉਹ ਪੈਂਡਿੰਗ ਸੀਗੇ ਤੇ ਹੁਣ ਮੈਂ ਨਾ ਕੰਟੀਨਿਊ ਉਹੀ ਪਹਿਲਾਂ ਫਿਨਿਸ਼ ਕਰੂੰਗਾ। ਸੋ ਬ੍ਰਦਰ ਦੀ ਜੋ ਮੈਰਿਜ ਵਾਲੇ ਜੋ ਬਲੌਗ ਪੈਂਡਿੰਗ ਰਹਿ ਗਏ ਸੀਗੇ, I think ਆਪਾਂ ਜਾਗੋ ਤੱਕ ਪਹੁੰਚੇ ਸੀਗੇ। ਸੋ ਜਾਗੋ ਤੋਂ ਬਾਅਦ ਵਾਲਾ ਪਾਰਟ ਆ ਵਿਆਹ ਦਾ, ਉਹ ਸਾਰਾ ਹੁਣ ਆਪਾਂ ਅਪਲੋਡ ਕਰਾਂਗੇ। ਸੋ ਉਮੀਦ ਕਰਦਾ ਕਿ ਸਾਰੇ ਜਣੇ ਬਹੁਤ ਪਿਆਰ ਦਵੋਗੇ। ਸੋ ਦੇਖੋ ਅਗਲਾ ਪਾਰਟ।
ने फरमाया कि पैरों पे अपने खड़े हो के दिखलाओ, फिर ये जमाना तुम्हारा है। जमाने के सुरताल के साथ।
बड़े दिनों के बाद मिली है ये दारू, ये दारू, ये दारू। बड़े दिनों के बाद मिली है ये दारू। अरे होश रहे ना बाकी साथी, दे दारू, दे दारू, दे दारू, ओ मेरे भैया दे दारू।
ਨੀ ਤੂੰ ਕਿਹੜੀ ਗੱਲ ਤੋਂ ਡਰਦੀ ਬੱਲੀਏ, ਫਿਕਰ ਕਾਸ ਤੋਂ ਕਰਦੀ? ਨੀ ਤੂੰ ਕਿਹੜੀ ਗੱਲ ਤੋਂ ਡਰਦੀ ਬੱਲੀਏ, ਫਿਕਰ ਕਾਸ ਤੋਂ ਕਰਦੀ? ਧੁਰ ਤੱਕ ਤਾਰਾਂ ਮੈਂ ਖੜਕਾ ਦੂੰਗਾ ਸਰਕਾਰ ਦੀਆਂ, ਸਰਕਾਰ ਦੀਆਂ।
ਤੇਰਾ ਬੇਲੀ ਯਾਰ ਫਸਾਦਾ ਵੇ ਕੁੜੀਆਂ ਮਿਹਣੇ ਮਾਰਦੀਆਂ। ਤੇਰਾ ਬੇਲੀ ਯਾਰ ਫਸਾਦਾ ਵੇ ਕੁੜੀਆਂ ਮਿਹਣੇ ਮਾਰਦੀਆਂ।
ਐ ਨਾਭੇ ਪੈਣ ਤਰੀਕਾਂ ਨੀ ਤੇਰੇ ਬੈਲੀ ਯਾਰ ਦੀਆਂ। ਐ ਨਾਭੇ ਪੈਣ ਤਰੀਕਾਂ ਨੀ ਤੇਰੇ ਬੈਲੀ ਯਾਰ ਦੀਆਂ, ਨੀ ਤੇਰੇ ਬੈਲੀ ਯਾਰ ਦੀਆਂ। ਕਈ ਦਿਨ ਹੋ ਗਏ ਹਾਣ ਦੀਏ ਤੂੰ ਕਾਲਜ ਆਈ ਨੀ। ਜਿੰਦ ਨਿਮਾਣੀ ਐਵੇਂ ਤੂੰ ਫਿਕਰਾਂ ਵਿੱਚ ਪਾਈ ਨੀ। ਜਿੰਦ ਨਿਮਾਣੀ ਐਵੇਂ ਤੂੰ ਫਿਕਰਾਂ ਵਿੱਚ ਪਾਈ ਨੀ। ਇਹ ਤਾਂ ਲਿਖੀਆਂ ਹੁੰਦੀਆਂ ਨੇ ਸੱਚੇ ਕਰਤਾਰ ਦੀਆਂ, ਕਰਤਾਰ ਦੀਆਂ।
ਤੇਰਾ ਬੇਲੀ ਯਾਰ ਫਸਾਦਾ ਵੇ ਕੁੜੀਆਂ ਮਿਹਣੇ ਮਾਰਦੀਆਂ। ਤੇਰਾ ਬੇਲੀ ਯਾਰ ਫਸਾਦਾ ਵੇ ਕੁੜੀਆਂ ਮਿਹਣੇ ਮਾਰਦੀਆਂ। ਹੀਰੇ ਮੈਂ ਕਿੰਜ ਸਹਾਰਦੀਆਂ।
ਹਾਏ ਨਾਭੇ ਪੈਣ ਤਰੀਕਾਂ ਨੀ ਤੇਰੇ ਵੈਲੀ ਯਾਰ ਦੀਆਂ, ਹਾਏ ਨਾਭੇ ਪੈਣ ਤਰੀਕਾਂ ਨੀ ਤੇਰੇ ਵੈਲੀ ਯਾਰ ਦੀਆਂ, ਨੀ ਤੇਰੇ ਵੈਲੀ ਯਾਰ ਦੀਆਂ। ਗੋਲੀ ਦਾ ਅੱਜ ਪੈ ਗਿਆ ਚੱਲਦੇ ਲੱਖਾਂ ਕੇਸ ਕੁੜੇ, ਕੋਰਟ ਕਚਹਿਰੀ ਦੇ ਵਿੱਚ ਮੇਰੀ ਚੱਲਦੀ ਵੇਖ ਕੁੜੇ, ਕੋਰਟ ਕਚਹਿਰੀ ਦੇ ਵਿੱਚ ਮੇਰੀ ਚੱਲਦੀ ਵੇਖ ਕੁੜੇ। ਕੰਮ ਆਉਂਦੀਆਂ ਵੇਖੀਂ ਯਾਰੀਆਂ ਥਾਣੇਦਾਰ ਦੀਆਂ, ਥਾਣੇਦਾਰ ਦੀਆਂ।
ਮੇਰਾ ਬੇਲੀ ਯਾਰ ਫਸਾਦਾ ਵੇ ਕੁੜੀਆਂ ਮਿਹਣੇ ਮਾਰਦੀਆਂ, ਮੇਰਾ ਬੇਲੀ।
ਚੱਲਦਾ ਉਧਰ ਸੋਫੀਓ ਪ੍ਰੋ ਸੋਫੀਓ ਪ੍ਰੋਗਰਾਮ ਉਧਰ ਦਾ।
ਜਿਹਦੀ ਖਾਤਰ ਪੀਨੇ ਦਾਰੂ ਵੇ, ਤੈਨੂੰ ਕਦੇ ਬਣਾ ਦੇ, ਤੈਨੂੰ ਕਦੇ ਬਣਾ ਕੇ ਮਾਰੂ ਵੇ, ਕਾਤੋਂ ਬਣੇ ਸ਼ੁਦਾਈ ਫਿਰਦਾ। ਰੋਗ ਤਾਂ ਐਬ ਤਾਂ ਇੱਕ ਮਾੜਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ ਵੇ, ਇੱਕ ਦਾਰੂ ਦੂਜੀ ਤੀਰੀ। ਹੋ ਗਿਆ ਪੀਣ ਦਾ ਆਦੀ ਨੀ ਦੂਜੀ ਕਰਨ।
ਟਾਈਮ ਵੱਜ ਗਿਆ ਜੀ ਰਾਤ ਦੇ ਦੋ, ਜਾਣੀ ਕਿ ਕਹਿ ਲਓ ਸਵੇਰ ਦੇ ਦੋ ਵੱਜ ਗਏ ਆ। ਅੱਧੇ ਲੋਕ ਸੁੱਤੇ ਪਏ ਆ, ਆ ਅੱਧੇ ਲੋਕ ਹਲੇ ਰੋਟੀ ਖਾਣ ਲੱਗੇ ਹੋਏ ਆ। ਇਹ ਹੁਣ ਸਮਝ ਨਹੀਂ ਆਉਂਦੀ ਪਈ ਹੈਗੀ ਇਹ ਰਾਤ ਦੀ ਰੋਟੀ ਆ, ਤੜਕੇ ਵੇਲੇ ਦੀ ਰੋਟੀ ਆ, ਕਿਹੜੇ ਟਾਈਮ ਦੀ ਰੋਟੀ ਖਾਣ ਲੱਗੇ ਹੋਏ ਨੇ ਇਹ ਲੋਕ। ਦੋ ਵੱਜ ਚੁੱਕੇ ਆ। ਉਧਰੋਂ ਪਾਠੀ ਸਿੰਘ ਬੋਲਣ ਵਾਲਾ, ਇਹ ਹਲੇ ਦੀ ਰੋਟੀ ਇਹਨਾਂ ਦੀ ਮੁੱਕੀ ਹਲੇ ਤੱਕ।
ਰੋਟੀ ਤਾਂ ਖਾਧੀ ਨਹੀਂ ਅੱਜ।
ਰੋਟੀ ਨਹੀਂ ਖਾਧੀ ਹੈਗੀ, ਕਿਆ ਬਾਤ ਹੈ। ਆ ਇੱਕ ਆਹ ਬੰਦਾ ਹਲੇ ਤੁਰਿਆ ਫਿਰਦਾ। ਉਹ ਰਾਤ ਦੇ ਦੋ ਵੱਜ ਗਏ, ਉਹ ਤੂੰ ਸੌਂ ਜਾ ਓਏ ਸੌਂ ਜਾ, ਇਹਨੂੰ ਨੀਂਦ ਨਹੀਂ ਆਉਂਦੀ।
ਹੈਲੋ।
ਆ ਲੈ ਭਾਜੀ ਕੋ ਕਹਿਣਾ ਚਾਹੁੰਦੇ ਆ? ਹਾਂ ਦੱਸਿਓ ਭਾਜੀ।
ਗਲਾ ਬਹਿ ਗਿਆ ਪਰ ਭੂਪੀ ਦੇ ਵਿਆਹ ਚ ਨੀਂਦ ਨਹੀਂ ਆਉਂਦੀ।
ਨੀਂਦ ਨਹੀਂ ਆਉਂਦੀ ਹੈਗੀ ਕਹਿੰਦੇ, ਕਿਆ ਬਾਤ ਹੈ। ਆਹ ਬੰਦਾ ਖਾਣਾ ਹੀ ਨਹੀਂ ਛੱਡਦਾ ਹੈਗਾ। ਉਹ ਬਾਅਦ ਛੱਡ ਦੇ ਉਹ ਭਰਾ, ਅੱਜ ਸਾਰੀ ਰਾਤ ਹੀ ਖਾਈ ਜਾਏਗਾ।
ਮੇਰਾ ਪ੍ਰੋਟੀਨ ਪੂਰਾ ਨਹੀਂ ਹੋਇਆ ਅਜੇ।
ਨਾ ਪ੍ਰੋਟੀਨ ਪੂਰਾ ਨਹੀਂ ਹੋਇਆ ਤੇਰਾ, ਬਾਕੀ ਸਾਰਾ ਕੁਝ ਪੂਰਾ ਹੋ ਗਿਆ, ਤੇਰਾ ਪ੍ਰੋਟੀਨ ਹੀ ਨਹੀਂ ਪੂਰਾ ਹੋਇਆ। ਏਦਾਂ ਨਹੀਂ ਹੋਣਾ ਹੈਗਾ।
ਨਹੀਂ, ਆ ਇੱਕ ਪੈਗ ਲਾ ਕੇ ਪੂਰਾ ਹੋਣਾ।
ਹੈਲੋ,
ਅੱਛਾ ਪੈਗ ਨਾਲ ਪੂਰਾ ਹੋਣਾ, ਵਾਹ ਵੀ ਵਾਹ।
ਮੈਂ ਇਹਦੇ ਨਾਲ ਸੋਣਾ, ਇਹਦੇ ਨਾਲ ਪੀਣੀ ਹੈ, ਇਹਨੂੰ ਸੋਣਾ।
ਅੱਛਾ ਇਹਦੇ ਨਾਲ ਸੋਣਾ, ਵਾਹ ਕਿਆ ਬਾਤ ਹੈ। ਇਹਨੂੰ ਸੋਣਾ ਵਾ, ਇਹਨੂੰ ਖਾਲੀ ਕਰ ਦੇ, ਇਹਨੇ ਆਪੇ ਹੀ ਸੌਂ ਜਾਣਾ।
ਤੇ ਉਹ ਮੈਂ ਉਸ ਤੋਂ ਬਾਅਦ ਮੈਂ ਵੀ ਸੋਣਾ, ਮੈਂ ਵੀ ਸੋਣਾ।
ਹਾਂ
ਪਰ ਹੈਲੋ ਸਰ, ਇੱਕ ਮਿੰਟ।
ਹਾਂਜੀ,
ਮੇਰੇ ਭੂਪੀ ਦਾ ਵਿਆਹ ਮੈਨੂੰ ਨਾ ਗੋਡੇ ਗੋਡੇ ਨਹੀਂ ਤੇ ਮੇਰੇ ਗਿੱਟੇ ਗਿੱਟੇ ਚਾ।
ਪੇਟੀ ਨਹੀਂ ਹੁੰਦੇ। ਵੀਰਾਂ
ਗਿੱਟੇ ਗਿੱਟੇ ਜਾ, ਦੋਨੇ ਪੈਰ ਗਾਰੇ ਚ।
ਠੇਕੇ ਵਾਲੇ।
Very good.
ਬੋਤਲਾਂ ਪੰਜ ਦੀ
ਲਓ ਜੀ, ਵਿਹੜਾ ਸ਼ਗਨਾਂ ਦਾ
ਇਹ ਰੱਬੀ ਨੇ ਕੀ ਹੈ ਤਾਂ
ਦੇਖੋ, ਵੱਜ ਚੁੱਕੇ ਆ ਦੋ, ਦੋ ਤੋਂ ਵੀ ਸਵਾ ਦੋ ਹੋ ਚੁੱਕੇ ਆ ਤੇ ਆ- ਸਵਾ ਦੋ ਹੋ ਗਏ ਆ ਜੀ। ਇਹ ਲੋਕ ਦੇਖ ਲਓ, ਹਲੇ ਤੱਕ ਵੀ ਜਾਗੀ ਜਾਂਦੇ ਆ ਇਹ ਵੀ।
ਵਿਆਹ ਦੀ ਪਲੈਨਿੰਗ ਚੱਲਦੀ ਆ, ਅਸੀਂ ਜ਼ਿੰਮੇਵਾਰ ਬੰਦੇ ਆ।
ਇਹਨਾਂ ਦੀ ਵਿਆਹ ਦੀ ਪਲੈਨਿੰਗ ਹੀ ਨਹੀਂ ਮੁੱਕਦੀ ਪਈ ਹੈਗੀ। ਦੇਖੋ, ਅੱਜ ਜਾਗੋ ਹੋ ਚੁੱਕੀ ਹੈ, ਪ੍ਰੋਗਰਾਮ ਬਹੁਤ ਵਧੀਆ ਗਿਆ, ਪਰ ਇਹ ਲੋਕਾਂ ਨੂੰ ਹੁਣ ਅਗਲਾ ਪ੍ਰੋਗਰਾਮ ਦੀ ਚਿੰਤਾ ਪੈ ਗਈ ਕਿ ਹੁਣ ਬਰਾਤ ਚਾੜਨੀ ਆ ਪਰਸੋਂ ਨੂੰ, ਤੇ ਉਹ ਕਿੱਦਾਂ ਚਾੜਨੀ ਆ। ਉਹ ਭਾਈ, ਜੇ ਤੁਸੀਂ ਸੋਵੋਗੇ ਟਾਈਮ ਨਾਲ, ਬਰਾਤ ਵੀ ਤਾਂ ਤਾਂ ਹੀ ਚੜੋਗੇ।
ਬਦਲਨੇ ਆ, ਕੱਪੜੇ ਵੀ ਨਹੀਂ ਬਦਲੇ ਹਜੇ ਤਾਂ।
ਨਾ ਕੱਪੜੇ ਬਦਲਨੇ ਆ ਤੁਸੀਂ, ਬਰਾਤ ਹੁਣ ਇਦਾਂ ਹੀ ਚੱਲਿਓ, ਆਹੀ ਕੱਪੜਿਆਂ 'ਚ ਚੱਲ ਜਿਓ। ਹੁਣ ਅੰਮ੍ਰਿਤ ਵੇਲਾ ਤਾਂ ਹੋ ਚੁੱਕਿਆ ਵਾ।
ਭਤੀਜੇ ਦਾ ਵਿਆਹ ਹੋਵੇ।
ਅਸੀਂ ਨਹਾ ਧੋ ਕੇ ਫਿਰ ਪਾਰਟੀ।
ਆ ਦੇਖੋ ਦਾ ਟਾਈਮ ਸਵਾ ਦੋ ਹੋ ਗਏ ਬੀਬਾ। ਇਸ ਟਾਈਮ ਤਾਂ ਪਾਠੀ ਸਿੰਘ ਵੀ ਬੋਲਣ ਜੋਗੇ ਹੋ ਗਏ ਆ। ਇਹ ਮੈਨੂੰ ਲੱਗਦਾ ਇਹ ਨਹੀਂ ਸੌਂਦੇ ਅੱਜ। ਉਹ ਮੇਰੀ ਮਾਤਾ ਸੌਂ ਗਈ ਆ, ਇਹਨੂੰ ਗੂੜੀ ਨੀਂਦ ਆ ਗਈ ਆ। ਮੇਰਾ ਪੁੱਤ ਵੀ ਸੌਂ ਗਿਆ, ਪਰ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ। ਤੇ ਉਧਰੋਂ ਦੀ ਉਹ ਤੁਸੀਂ ਦੇਖੋ, ਜੇ ਤੁਹਾਨੂੰ ਦਿਖਿਆ ਹੋਵੇ, ਉਹ ਬੈਠੇ ਨੇ ਰੋਟੀ ਉਹ ਖਾਈ ਜਾਂਦੇ ਆ ਹਲੇ। ਉਹਨਾਂ ਦੀ ਰੋਟੀ ਉਹ ਨਹੀਂ ਮੁੱਕੀ ਹੈਗੀ ਪਤੰਦਰਾਂ ਦੀ। ਤੇ ਦੋ ਵਜੇ ਕੇ ਰੋਟੀ ਖਾਈ ਜਾਂਦੇ ਆ ਦੇਖੋ।